ਇਸ ਵੇਲੇ ਤੁਸੀਂ ਕਿਹੜੀ ਧਿਰ ਨਾਲ ਹੋ, ਸ਼੍ਰੋਮਣੀ ਅਕਾਲੀ ਦਲ ਨਾਲ ਜਾਂ ਜਿਹੜਾ ਪੁਨਰ ਸੁਰਜੀਤ ਨਵਾਂ ਬਣਿਆ ਸੀ ਅਕਾਲੀ ਦਲ ਉਹਦੇ ਨਾਲ?
ਇਸ ਟਾਈਮ ਕਿਸੇ ਧਿਰ ਨਾਲ ਤਾਂ ਹਾਂ ਨਹੀਂ।
ਮਤਲਬ ਇੱਕ ਧਿਰ ਨੇ ਤੁਹਾਨੂੰ ਰੱਖਿਆ ਨਹੀਂ, ਦੂਜੇ ਤੇ ਤੁਸੀਂ ਰਹੇ ਨਹੀਂ, ਇਹਦਾ ਕਾਰਨ ਕੀ ਹੈ? ਸੁਖਬੀਰ ਸਿੰਘ ਬਾਦਲ ਜਾਂ ਗਿ. ਹਰਪ੍ਰੀਤ ਸਿੰਘ, ਬਿਹਤਰ ਪ੍ਰਧਾਨ ਕੌਣ?
ਸਿੱਖ ਹਾਲੇ ਦੋਹਾਂ ਨੂੰ ਮੰਨਣ ਲਈ ਤਿਆਰ।
ਕੀ ਹੁਣ ਦੁਬਾਰਾ ਨੌ ਮਾਸ ਦਾ ਰਿਸ਼ਤਾ ਨਹੀਂ ਜੁੜ ਸਕਦਾ?
ਮੈਨੂੰ ਲੱਗਦਾ ਕਿ ਹੁਣ ਬਹੁਤ ਗੱਲਾਂ ਜਿਹੜੀਆਂ ਨੇ ਪੰਥ ਦੇ ਸਾਹਮਣੇ ਆ ਗਈਆਂ, ਜਿਹੜੀਆਂ ਪਹਿਲਾਂ ਬੜੀਆਂ ਪਿੱਛੇ ਸੀਗੀਆਂ, ਜਿਨ੍ਹਾਂ ਦਾ ਕੋਈ ਆਧਾਰ ਨਹੀਂ ਸੀ, ਜਿਨ੍ਹਾਂ ਦੀ ਕੋਈ ਹਿਸਟਰੀ ਨਹੀਂ, ਜਿਨ੍ਹਾਂ ਦੀ ਕੋਈ ਸਟਰਗਲ ਨਹੀਂ। ਅਕਾਲੀਆਂ ਦੀ ਤਾਂ ਇੱਕ ਸੌ ਪੰਜ ਸਾਲ ਦੀ ਇੱਕ ਲੰਮੀ ਜਦੋਜਹਿਦ ਹੈ। ਬੀਜੇਪੀ ਜੋ ਕੁਝ ਵੀ ਕਰ ਰਹੀ ਹੈ ਉਹ ਸਿੱਖਾਂ ਦੀਆਂ ਭਾਵਨਾਵਾਂ ਦੇ ਉਲਟ ਕਰ ਰਹੀ। ਇਹ ਇਸ ਕਰਕੇ ਕਰ ਰਹੀ ਹੈ, ਬੀਜੇਪੀ ਨੂੰ ਤਾਂ ਦੋ ਸੀਟਾਂ ਆਈਆਂ ਸੀ ਇੱਕ ਵਾਰੀ, ਲੇਕਿਨ ਬੀਜੇਪੀ ਨੂੰ ਪੂਰੇ ਭਾਰਤ ਵਿੱਚ ਲੋਕ ਚਿਮਟੇ ਨਾਲ ਵੀ ਛੋਹਣ ਲਈ ਤਿਆਰ ਨਹੀਂ ਸੀ। ਤੁਹਾਨੂੰ ਸੁਖਬੀਰ ਸਿੰਘ ਬਾਦਲ ਕੀ ਕਰਦਾ ਉਹਦੀ ਆਪਣੀ ਪਾਰਟੀ ਆ, ਜੋ ਮਰਜ਼ੀ ਕਰੇ, ਲੇਕਿਨ ਤੁਸੀਂ ਤਾਂ ਕੌਮ ਪੰਜਾਬ ਨੂੰ ਕੋਈ ਏਜੰਡਾ ਦਿਓ, ਤੁਸੀਂ ਤਾਂ ਪੰਥ ਦੇ ਸਾਹਮਣੇ ਕੋਈ ਆਪਣਾ ਏਜੰਡਾ ਦਿਓ।
Prime Asia TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਆਨੰਦਪ੍ਰੀਤ ਸਿੰਘ। ਅੱਜ ਅਸੀਂ ਗੱਲਬਾਤ ਸ਼੍ਰੋਮਣੀ ਅਕਾਲੀ ਦਲ ਦੀ ਕਰਾਂਗੇ ਤੇ ਨਾਲ ਹੀ ਨਵੀਂ ਬਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਵੀ ਗੱਲ ਕਰਾਂਗੇ, ਨਾਲ ਹੀ ਗੱਲ ਹੋਏਗੀ ਵੀਰ ਬਾਲ ਦਿਵਸ ਦੀ। ਸੋ ਇਹ ਸਾਰੇ ਮਸਲਿਆਂ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਐਸਜੀਪੀਸੀ ਮੈਂਬਰ ਕਰਨੈਲ ਸਿੰਘ ਪੰਜੋਲੀ ਸਾਹਿਬ ਨੇ। ਆਓ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰੀਏ। ਪੰਜੋਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਪੰਜੋਲੀ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਵੀਰ ਬਾਲ ਦਿਵਸ ਤੋਂ ਕਰਦੇ ਹਾਂ। ਕੇਂਦਰ ਸਰਕਾਰ ਨੇ ਇੱਕ ਫੈਸਲਾ ਜਿਹੜਾ ਕੀਤਾ ਸੀਗਾ, ਉਸ ਫੈਸਲੇ ਨੂੰ ਲੈ ਕੇ ਵੀ ਐਸਜੀਪੀਸੀ ਤੇ ਬਹੁਤ ਸਾਰੀਆਂ ਜਿਹੜੀਆਂ ਧਿਰਾਂ ਸੀਗੀਆਂ ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਸੀਗਾ। ਤੁਸੀਂ ਇਹਨੂੰ ਕਿਵੇਂ ਮੰਨਦੇ ਹੋ? ਇੱਕ ਹੁਣ ਪੋਸਟ ਬੀਜੇਪੀ ਵੱਲੋਂ ਜਿਹੜੀ ਸ਼ੇਅਰ ਕੀਤੀ ਗਈ ਹੈ ਗੁਰੂ ਸਾਹਿਬਾਨ ਦੇ ਬਾਰੇ ਤੇ ਇੱਕ ਛੋਟੇ ਬੱਚੇ ਦੀ ਵੱਖਰੇ ਤੌਰ ਤੇ, ਇਹਨੂੰ ਕਿਵੇਂ ਤੁਸੀਂ ਦੇਖ ਰਹੇ ਹੋ? ਇਹ ਜਿਹੜੇ ਇਸ ਵੇਲੇ ਵਿਵਾਦ ਸਿੱਖ ਕੌਮ 'ਚ ਖੜੇ ਹੋਏ ਨੇ।
ਦੇਖੋ, ਪਹਿਲੀ ਤਾਂ ਗੱਲ ਸਿੱਖ ਕੌਮ ਦੀ ਸਭ ਤੋਂ ਸੁਪਰੀਮ ਅਥਾਰਟੀ ਹੈ ਸ਼੍ਰੀ ਅਕਾਲ ਤਖਤ ਸਾਹਿਬ। ਉਹਨਾਂ ਨੇ ਵੀ ਨੋਟਿਸ ਲਿਆ ਇਸ ਗੱਲ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬਾਰ-ਬਾਰ ਕਹਿ ਰਹੀ ਹੈ ਔਰ ਪੰਥ ਦੀਆਂ ਸਾਰੀਆਂ ਧਿਰਾਂ ਨੇ ਇਤਰਾਜ਼ ਜਤਾਇਆ ਵੀ ਬਾਲ ਵੀਰ ਬਾਲ ਦਿਵਸ ਜਿਹੜਾ ਇਹ ਨਾ ਤਾਂ ਸਿਧਾਂਤਕ ਤੌਰ 'ਤੇ ਸਿੱਖ ਇਹਨੂੰ ਪ੍ਰਵਾਨ ਕਰਨ ਲਈ ਤਿਆਰ ਨੇ, ਦੂਸਰੀ ਗੱਲ ਇਹ ਪੰਥਕ ਜਜ਼ਬਾਤਾਂ ਨਾਲ ਵੀ ਸੰਬੰਧ ਰੱਖਦਾ। ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਨਾਲ ਜੁੜੀਆਂ ਹੋਈਆਂ ਨੇ, ਅਤੇ ਇਸ ਕਰਕੇ ਜੋ ਆਰ ਐਸ ਐਸ ਅਤੇ ਬੀਜੇਪੀ ਵੱਲੋਂ ਮਤਲਬ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਉਹ ਦਿਹਾੜਾ ਮਨਾਉਣ ਦਾ ਜਿਹੜਾ ਉਹਨਾਂ ਨੇ ਫੈਸਲਾ ਕੀਤਾ, ਇਹਦਾ ਪਹਿਲਾਂ ਵੀ ਨੋਟਿਸ ਲਿਆ।
ਤੇ ਅੱਜ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੈਟਰ ਲਿਖਿਆ, ਚਿੱਠੀ ਭੇਜੀ ਆ ਮੈਂ ਉਹਨਾਂ ਨੂੰ ਅੱਜ ਉਚੇਚੇ ਤੌਰ ਤੇ ਵੀ ਇਹ ਇੱਕ ਸਿੱਖੀ ਦੇ ਉੱਤੇ ਹਮਲਾ ਹੈ, ਪੰਥ ਨੂੰ ਮਹਿਸੂਸ ਕਰਦਾ ਕਿ ਤੁਸੀਂ ਸਾਡੇ ਤੇ ਹਮਲਾ ਕਰਦੇ ਹੋ। ਉਹ ਅਸਲ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਰਧਾ, ਸਤਿਕਾਰ ਤੇ ਅਕੀਦਤ ਦੇ ਫੁੱਲ ਨਹੀਂ ਭੇਟ ਕਰਨਾ ਚਾਹੁੰਦੇ।
ਜੀ।
ਉਹਨਾਂ ਦੀ ਮਨਸਾ ਇਹ ਹੈ ਕਿ ਜਿਵੇਂ ਉਹਨਾਂ ਨੇ ਜੈਨ ਧਰਮ, ਬੁੱਧ ਧਰਮ, ਹੋਰ ਛੋਟੇ-ਮੋਟੇ ਜਿਹੜੀਆਂ ਧਰਮ ਸੀ ਜਾਂ ਕੌਮਾਂ ਸੀ, ਉਹਨਾਂ ਨੂੰ ਜਿਵੇਂ ਆਪਣੇ ਵਿੱਚ ਹੜੱਪ ਕਰ ਲਿਆ, ਜਜ਼ਬ ਕਰ ਲਿਆ, ਉਸੇ ਤਰ੍ਹਾਂ ਆਰ ਐਸ ਐਸ ਤੇ ਬੀਜੇਪੀ ਇਸ ਯਤਨਾਂ 'ਚ ਲੱਗੀ ਹੋਈ ਹੈ ਕਿ ਖਾਲਸਾ ਪੰਥ ਦੀ ਅੱਡਰੀ, ਆਜ਼ਾਦ ਤੇ ਨਿਆਰੀ ਹਸਤੀ ਜਿਹੜੀ ਹੈ, ਇਹ ਉਹਨਾਂ ਨੂੰ ਦੁਨੀਆ ਤੋਂ ਮਿਟਾਉਣ ਦਾ ਯਤਨ ਕਰ ਰਹੇ ਨੇ।
ਜੀ।
ਇਹ ਬਹੁਤ ਵੱਡਾ ਹਮਲਾ ਹੈ, ਸਿੱਖਾਂ ਨੂੰ ਇਹਦਾ ਬਹੁਤ ਗੰਭੀਰਤਾ ਨਾਲ ਇਹਨੂੰ ਲੈਣਾ ਚਾਹੀਦਾ, ਇਹਦਾ ਨੋਟਿਸ ਲੈਣਾ ਚਾਹੀਦਾ ਔਰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ।
ਪੰਜੋਲੀ ਸਾਹਿਬ, ਜੇ ਕੇਂਦਰ ਸਰਕਾਰ ਕੋਈ ਫੈਸਲਾ ਕਰਦੀ ਹੈ, ਤੁਹਾਨੂੰ ਕੀ ਲੱਗਦਾ ਕਿ ਬਹੁਤ ਸਾਰੇ ਲੋਕ ਇਹ ਵੀ ਗੱਲ ਕਹਿੰਦੇ ਨੇ ਕਿ ਦੇਖੋ ਜੀ, ਬੀਜੇਪੀ ਵਾਲੇ ਖਾਸ ਤੌਰ ਤੇ ਕਹਿੰਦੇ ਨੇ ਕਿ ਅਸੀਂ ਜੇ ਕੰਮ ਕਰੀਏ ਤਾਂ ਵੀ ਨਹੀਂ ਇਹ ਪ੍ਰਵਾਨ ਕਰਦੇ, ਜੇ ਅਸੀਂ ਕੋਈ ਫੈਸਲਾ ਨਾ ਕਰੀਏ, ਕੋਈ ਕੰਮ ਨਾ ਕਰੀਏ, ਫਿਰ ਕਹਿੰਦੇ ਨੇ ਕਿ ਐਂਟੀ ਸਿੱਖ ਨੇ, ਇਹ ਤਾਂ ਵੀ ਨਹੀਂ ਕਰਦੇ। ਕੀ ਤੁਹਾਨੂੰ ਲੱਗਦਾ ਕਿ ਕਿੱਥੇ ਕੁ ਕਮੀ ਰਹਿ ਰਹੀ ਹੈ ਸਾਰੇ ਮਾਮਲੇ 'ਚ?
ਦੇਖੋ, ਮੈਂ ਇਹ ਸਮਝਦਾ ਬਈ ਬੀਜੇਪੀ ਜੋ ਕੁਝ ਵੀ ਕਰ ਰਹੀ ਹੈ ਉਹ ਸਿੱਖਾਂ ਦੀਆਂ ਭਾਵਨਾਵਾਂ ਦੇ ਉਲਟ ਕਰ ਰਹੀ ਹੈ, ਸਿੱਖਾਂ ਦੀਆਂ ਭਾਵਨਾਵਾਂ ਅਨੁਸਾਰ ਨਹੀਂ ਕਰ ਰਹੀ। ਜੇ ਇਮਾਨਦਾਰੀ ਨਾਲ ਉਹ ਇਹ ਕਹਿੰਦੇ ਨੇ ਬੀਜੇਪੀ ਵਾਲੇ ਕਿ ਅਸੀਂ ਸਿੱਖ ਸਿੱਖਾਂ ਦੇ ਮਸਲਿਆਂ ਨੂੰ ਹੱਲ ਕਰਨਾ ਚਾਹੁੰਦੇ ਹਾਂ, ਤਾਂ ਸਿੱਖ ਤਾਂ ਬਾਰ-ਬਾਰ ਕਹਿੰਦੇ ਨੇ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ। ਸਿੱਖ ਤਾਂ ਬਾਰ-ਬਾਰ ਕਹਿੰਦੇ ਨੇ ਕਿ ਸਿੱਖਾਂ ਨੂੰ ਭਾਰਤੀ ਸੰਵਿਧਾਨ ਦੇ ਵਿੱਚ ਧਾਰਾ ਪੱਚੀ ਵਿੱਚ ਸੋਧ ਕਰਕੇ ਬਤੌਰ ਇੱਕ ਵੱਖਰੀ ਕੌਮ ਦੇ ਮਾਨਤਾ ਦੇਣ ਦਾ ਯਤਨ ਕਰੋ। ਸਿੱਖ ਤਾਂ ਚਾਹੁੰਦੇ ਨੇ ਵੀ ਮਤਲਬ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ, ਪੰਜਾਬੀ ਬੋਲਦੇ ਪੰਜਾਬ ਨੂੰ ਮਿਲਣ, ਇਲਾਕੇ ਪੰਜਾਬ ਨੂੰ ਮਿਲਣੇ ਚਾਹੀਦੇ ਨੇ ਤੇ ਪੰਜਾਬ ਦੇ ਪਾਣੀਆਂ ਦਾ ਹੱਕ ਮਤਲਬ ਪੰਜਾਬ ਦਾ। ਇਹ ਸਾਰੇ ਮਸਲੇ ਨੇ ਜਿਹੜੇ ਇਹਨਾਂ ਇਹਨਾਂ ਇੱਕ ਮਸਲਿਆਂ ਦੇ ਵਿੱਚੋਂ ਵੀ ਦੱਸੇ ਬੀਜੇਪੀ ਜਿਹੜਾ ਉਹਨਾਂ ਨੇ ਕਦੇ ਹੱਲ ਕਰਨ ਦਾ ਯਤਨ ਕੀਤਾ ਜਾਂ ਗੰਭੀਰਤਾ ਨਾਲ ਇਹਦੇ ਉੱਤੇ ਵਿਚਾਰ ਕਰਨ ਦਾ ਯਤਨ ਕੀਤਾ। ਜਿਹੜੇ ਵਿਅਕਤੀਆਂ ਨੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਹਥਿਆਰਬੰਦ ਮੂਵਮੈਂਟ ਆਰੰਭ ਕੀਤੀ, ਉਹ ਵੀ ਇਸ ਕਰਕੇ ਕੀਤੀ ਜਦੋਂ ਅਦਾਲਤਾਂ ਨੇ ਇਨਸਾਫ ਨਾ ਦਿੱਤਾ, ਸਰਕਾਰਾਂ ਨੇ ਇਨਸਾਫ ਨਾ ਕੀਤਾ, ਤਾਂ ਕੁਦਰਤੀ ਗੱਲ ਸੀ ਕਿ ਉਹਨਾਂ ਨੇ ਆਪਣੇ ਪੱਧਰ ਤੇ ਇਨਸਾਫ ਲੈਣਾ ਮਤਲਬ ਸ਼ੁਰੂ ਕਰ ਦਿੱਤਾ। ਤੇ ਜਿੰਨਾ ਕੁ ਉਹਨਾਂ ਨੇ ਆਪਣੇ ਪੱਧਰ ਤੇ ਇਨਸਾਫ ਕੀਤਾ, ਜੇ ਸਰਕਾਰ ਉਹਨੂੰ ਗੈਰ ਕਾਨੂੰਨੀ ਸਮਝਦੀ ਹੈ, ਉਹਨਾਂ ਨੇ ਉਨੀ ਸਜ਼ਾ ਭੁਗਤ ਲਈ। ਭਾਈ ਦਵਿੰਦਰਪਾਲ ਸਿੰਘ ਭੁੱਲਰ ਜਿਹੜਾ ਉਹਨਾਂ ਨੇ ਬਹੁਤ ਲੰਮੀ ਸਜ਼ਾ ਭੁਗਤ ਲਈ ਹੈ, ਦਿਮਾਗੀ ਤੌਰ ਤੇ ਉਹ ਅਪਸੈਟ ਹੋ ਚੁੱਕਿਆ। ਭਾਈ ਜਗਤਾਰ ਸਿੰਘ ਹਵਾਰੇ ਨੇ ਬਹੁਤ ਲੰਮੀ ਸਜ਼ਾ ਭੁਗਤ ਲਈ। ਤੇ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਸੰਬੰਧ ਵਿੱਚ ਦੇਸ਼ ਦਾ ਗ੍ਰਹਿ ਮੰਤਰੀ ਪਾਰਲੀਮੈਂਟ ਵਿੱਚ ਕਹਿ ਰਿਹਾ ਕਿ ਜਿਹੜੇ ਲੋਕ ਮਾਫੀ ਨਹੀਂ ਮੰਗਦੇ ਵੀ ਅਸੀਂ ਗਲਤ ਕੀਤਾ ਤੇ ਅਸੀਂ ਉਹਨਾਂ ਨੂੰ ਰਿਹਾ ਕਿਵੇਂ ਕਰ ਸਕਦੇ, ਉਹਨਾਂ ਨੂੰ ਮਾਫ ਕਿਵੇਂ ਕੀਤਾ ਜਾ ਸਕਦਾ।
ਜੀ।
ਸਿੱਖਾਂ ਨੇ ਮੁਗਲ ਰਾਜ ਦੇ ਅੰਦਰ ਮੁਗਲਾਂ ਨਾਲ ਲੜਦਿਆਂ ਨਹੀਂ ਕਦੇ ਮਾਫੀ ਮੰਗੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਨੇ।
ਤੇ ਉਹਨਾਂ ਦੇ ਘਰ ਘਾਟ ਤਬਾਹ ਕਰ ਦਿੱਤੇ, ਬੱਚਿਆਂ ਦੇ ਟੋਟੇ ਕਰਾ ਕੇ ਗਲਾਂ ਵਿੱਚ ਹਾਰ ਪਾ ਦਿੱਤੇ ਗਏ, ਚਰਖੜੀਆਂ ਤੇ ਚਾੜੇ ਗਏ, ਬੰਦ-ਬੰਦ ਕੱਟੇ ਗਏ, ਖੋਪਰੀਆਂ ਲਾਹ ਦਿੱਤੀਆਂ ਗਈਆਂ। ਲੇਕਿਨ ਕਿਸੇ ਇੱਕ ਸਿੱਖ ਨੇ ਮੁਗਲ ਰਾਜ ਦੇ ਸਾਹਮਣੇ ਸੀਸ ਨਹੀਂ ਝੁਕਾਇਆ, ਕਿਸੇ ਨੇ ਮਾਫੀ ਨਹੀਂ ਸੀ ਮੰਗੀ। ਤੇ ਅੱਜ ਜਿਹੜਾ ਮਤਲਬ ਬੀਜੇਪੀ ਹਿੰਦੁਸਤਾਨ ਦੇ ਅੰਦਰ ਰਾਜ ਕਰ ਰਹੀ ਹੈ, ਇਹ ਇਸ ਕਰਕੇ ਕਰ ਰਹੀ ਹੈ। ਬੀਜੇਪੀ ਨੂੰ ਤਾਂ ਦੋ ਸੀਟਾਂ ਆਈਆਂ ਸੀ ਇੱਕ ਵਾਰੀ, ਲੇਕਿਨ ਬੀਜੇਪੀ ਨੂੰ ਪੂਰੇ ਭਾਰਤ ਵਿੱਚ ਲੋਕ ਚਿਮਟੇ ਨਾਲ ਵੀ ਛੋਹਣ ਲਈ ਤਿਆਰ ਨਹੀਂ ਸੀ, ਇੰਨੀ ਨਫ਼ਰਤ ਕਰਦੇ ਸੀ ਬੀਜੇਪੀ ਨੂੰ, ਮਤਲਬ ਖਾਸ ਕਰਕੇ ਘੱਟ ਗਿਣਤੀਆਂ। Shiromani Akali Dal ਹੀ ਸੀ ਜਿਹਨੇ ਸਭ ਤੋਂ ਪਹਿਲਾਂ ਬੀਜੇਪੀ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰ ਕੇ ਪੂਰੇ ਦੇਸ਼ ਵਿੱਚ ਬਾਦਲ ਸਾਹਿਬ, ਟੌਹੜਾ ਸਾਹਿਬ ਆਪ ਪ੍ਰਚਾਰ ਕਰਨ ਗਏ ਬੀਜੇਪੀ ਦੇ ਹੱਕ ਵਿੱਚ। ਜੇ ਬੀਜੇਪੀ ਅੱਜ ਹਿੰਦੁਸਤਾਨ ਦੇ ਵਿੱਚ ਰਾਜ ਕਰ ਰਹੀ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਵਜ੍ਹਾ ਕਰਕੇ ਹੋ ਰਹੀ ਹੈ, ਇਹਦੀ ਲੀਡਰਸ਼ਿਪ ਕਰਕੇ ਕਰ ਰਹੀ ਹੈ ਤੇ ਲੇਕਿਨ ਜਿਵੇਂ ਬੀਜੇਪੀ ਘੱਟ ਗਿਣਤੀਆਂ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ, ਉਹਨਾਂ ਨੂੰ ਜਜ਼ਬ ਕਰਨਾ ਚਾਹੁੰਦੀ ਹੈ, ਉਹਨਾਂ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਨੂੰ ਖੋਰਾ ਲੈਣ ਦੇ ਯਤਨ ਕਰ ਰਹੀ ਹੈ, ਇਹ ਸਿੱਖ ਪੰਥ ਨੂੰ ਘੱਟੋ ਘੱਟ ਕਦਾਚਿਤ ਵੀ ਪ੍ਰਵਾਨ ਨਹੀਂ ਹੋ ਸਕਦਾ।
ਜੀ। ਪੰਜੋਲੀ ਸਾਹਿਬ, ਹੁਣ ਆਪਾਂ ਗੱਲ ਸਿਆਸਤ ਦੀ ਕਰੀਏ, ਇਸ ਵੇਲੇ ਤੁਸੀਂ ਕਿਹੜੀ ਧਿਰ ਨਾਲ ਹੋ, ਸ਼੍ਰੋਮਣੀ ਅਕਾਲੀ ਦਲ ਨਾਲ ਜਾਂ ਜਿਹੜਾ ਪੁਨਰ ਸੁਰਜੀਤ ਨਵਾਂ ਬਣਿਆ ਸੀ ਅਕਾਲੀ ਦਲ ਉਹਦੇ ਨਾਲ ਹੋ?
ਦੇਖੋ, ਮੈਂ ਇਸ ਟਾਈਮ ਕਿਸੇ ਧਿਰ ਨਾਲ ਤਾਂ ਹਾਂ ਨਹੀਂ ਪਰ ਮੈਂ ਅਕਾਲੀ ਹਾਂ ਕਿਉਂਕਿ ਮੇਰੇ ਬਾਬਾ ਜੀ ਅਕਾਲੀ ਸੀ, ਮੇਰੇ ਪਿਤਾ ਜੀ ਅਕਾਲੀ ਸੀ, ਮੇਰੇ ਨਾਨਾ ਜੀ ਅਕਾਲੀ ਸੀ।
ਜੀ,
ਮੈਂ ਸਤਾਰਾਂ ਸਾਲ ਦੀ ਉਮਰ 'ਚ ਪਹਿਲੀ ਵਾਰ ਜਥੇਦਾਰ ਮੋਹਨ ਸਿੰਘ ਤੁੜ ਨਾਲ ਕਰਨਾਲ ਦੇ ਮੋਰਚੇ ਵਿੱਚ ਕੈਦ ਕੱਟੀ ਹੈ।
ਜੀ।
ਤਿੰਨ ਮਹੀਨੇ ਮੈਂ ਉੱਥੇ ਮਤਲਬ ਕੈਦ 'ਚ ਰਿਹਾ ਤੇ ਮੈਂ ਪੰਜ ਸਾਲ ਸੱਤ ਮਹੀਨੇ ਤੇਰਾਂ ਦਿਨ ਅਕਾਲੀ ਸਫਾਂ ਵਿੱਚ ਰਹਿੰਦਿਆਂ ਹੋਇਆਂ ਕੈਦ ਕੱਟ ਚੁੱਕਿਆ।
ਜੀ।
ਮੈਂ ਵਾਹਿਦ ਇੱਕ ਬੰਦਾ ਪੰਜਾਬ ਵਿੱਚ ਜਿਹਦੇ ਤੇ ਤਿੰਨ ਵਾਰ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ। ਦੋ ਸਾਲ ਮੈਂ ਰੂਪੋਸ਼ ਜ਼ਿੰਦਗੀ ਕੱਟੀ ਹੈ ਜਦੋਂ ਖਾੜਕੂ ਲਹਿਰ ਜ਼ੋਰਾਂ ਦੇ ਉੱਤੇ ਸੀ। ਮੇਰੀ ਧਰਮ ਪਤਨੀ ਤੇ ਮੈਂ ਅਸੀਂ ਗੋਬਿੰਦ ਰਾਮ ਦੇ ਬੀਕੋ ਇੰਟਰੋਗੇਸ਼ਨ ਸੈਂਟਰ ਵਿੱਚ ਤਸ਼ੱਦਦ ਸਹਾਰਿਆ ਤੇ ਅਸੀਂ ਬੜਾ ਜ਼ਬਰ ਜ਼ੁਲਮ ਅਤਿਆਚਾਰ ਆਪਣੇ ਪਿੰਡੇ ਤੇ ਸਹਾਰਿਆ ਤੇ ਬੜੀ ਕੁਰਬਾਨੀ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਵਿੱਚ ਰਹਿੰਦਿਆਂ ਪੰਥਕ ਸੇਵਾ ਵਿੱਚ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਸਿਦਕ ਦਿਲੀ ਦੇ ਨਾਲ ਮਤਲਬ ਅਸੀਂ ਸੇਵਾ ਕਰਦੇ ਰਹੇ, ਪਹਿਰੇਦਾਰੀ।
ਪਾਰਟੀ ਨੇ ਫਲ ਦਿੱਤਾ ਉਸ ਚੀਜ਼ ਦਾ ਤੁਹਾਨੂੰ?
ਦੇਖੋ, ਮੈਂ ਸਮਝਦਾ ਵੀ ਜਿੰਨੀ ਮੈਂ ਸੇਵਾ ਕੀਤੀ ਹੈ, ਜਿੰਨੀ ਮੈਂ ਕੁਰਬਾਨੀ ਕੀਤੀ ਹੈ, ਪਾਰਟੀ ਨੇ ਮਤਲਬ ਕਦੇ ਮੈਨੂੰ ਕੁਛ ਨਹੀਂ ਦਿੱਤਾ ਤੇ ਮੈਂ ਕਦੇ ਜ਼ਿੰਦਗੀ ਵਿੱਚ ਬਹੁਤਾ ਕਦੇ ਪਾਰਟੀ ਤੇ ਮੰਗਿਆ ਵੀ ਕੁਛ ਨਹੀਂ।
ਹੂੰ ਹੂੰ
ਮੇਰੀ ਦਿਲੀ ਭਾਵਨਾ ਇਹ ਸੀ ਵੀ ਖਾਲਸਾ ਪੰਥ ਦੇ ਬੋਲਬਾਲੇ ਹੋਣੇ ਚਾਹੀਦੇ ਨੇ, ਸਿੱਖੀ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ, ਪੰਜਾਬ ਦੀ ਸਰ ਜ਼ਮੀਨ ਦੇ ਉੱਤੇ ਨੀਲੀ ਪੱਗ ਵਾਲੇ ਦਾ ਰਾਜ ਹੋਣਾ ਚਾਹੀਦਾ, ਪਰ ਉਹ ਰਾਜ ਪੰਥ ਤੇ ਪੰਜਾਬ ਨੂੰ ਸਮਰਪਿਤ ਚਾਹੀਦਾ, ਉਹ ਨਿੱਜ ਪ੍ਰਸਤੀ ਦਾ ਰਾਜ ਨਹੀਂ ਹੋਣਾ ਚਾਹੀਦਾ।
ਹੂੰ ਹੂੰ। ਅੱਛਾ, ਗਿ. ਹਰਪ੍ਰੀਤ ਸਿੰਘ ਜਿਹੜੀ ਧਿਰ ਦੇ ਇਸ ਵੇਲੇ ਪ੍ਰਧਾਨ ਨੇ, ਤੁਸੀਂ ਉਹ ਪਾਰਟੀ ਦੀ ਮੈਂਬਰਸ਼ਿਪ ਵੀ ਕਰਾਈ, ਤੁਸੀਂ ਮੈਂਬਰ ਵੀ ਬਣੇ, ਫਿਰ ਵੱਖਰਾ ਤੁਹਾਡੇ ਤੋਂ ਕੀ ਹੋਇਆ ਕਿ ਤੁਸੀਂ ਵੱਖਰੇ ਹੋ ਗਏ? ਮਤਲਬ ਇੱਕ ਧਿਰ ਨੇ ਤੁਹਾਨੂੰ ਰੱਖਿਆ ਨਹੀਂ, ਦੂਜੇ ਤੇ ਤੁਸੀਂ ਰਹੇ ਨਹੀਂ, ਇਹਦਾ ਕਾਰਨ ਕੀ ਹੈ?
ਦੇਖੋ, ਅਸਲ ਵਿੱਚ ਬਹੁਤ ਸਾਰੇ ਮਸਲਿਆਂ ਤੇ ਮੇਰਾ ਸਿਧਾਂਤਕ ਮਤਭੇਦ ਵੀ ਨੇ ਦੋਨਾਂ ਧਿਰਾਂ ਨਾਲ, ਕੁਝ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਵੀ ਨੇ ਤੇ ਕੁਝ ਜਿਹੜੀ ਧਿਰ ਜਿਹੜੀ ਪੁਨਰ ਸਰਜੀਤੀ ਵਾਲੀ ਹੈ ਉਹਨਾਂ ਉਹਦਾ ਨਾਲ ਵੀ ਨੇ। ਪਹਿਲੀ ਤਾਂ ਗੱਲ, ਮੈਂ ਇਸ ਨਾਂ ਨਾਲ ਇਸ ਮਤਲਬ ਸਹਿਮਤ ਨਹੀਂ ਸੀ ਕਿ ਤੁਸੀਂ ਇਹਦਾ ਨਾਂ ਪੁਨਰ ਸਰਜੀਤੀ ਰੱਖਣ ਦਾ ਯਤਨ ਕਰੋ ਮੇਰਾ ਸੁਝਾਅ ਸੀ ਕਿ ਤੁਸੀਂ ਜੇ ਇਹਦਾ ਨਾਂ ਹੀ ਰੱਖਣਾ ਤਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਰੱਖ ਲਓ, ਕਿਉਂਕਿ ਅੱਜ ਉਸ ਕਿਸਮ ਦਾ ਅਕਾਲੀ ਦਲ ਤਾਂ ਕੋਈ ਹੈ ਹੀ ਨਹੀਂ ਜਿਸ ਸਮੇਂ ਦਾ ਅਕਾਲੀ ਦਲ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਵਕਤ ਹੁੰਦਾ ਸੀ ਕਿ ਪੂਰੇ ਭਾਰਤ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬੋਲਬਾਲਾ ਸੀ ਤੇ ਹਰ ਸਟੇਟ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਯੂਨਿਟ ਬਣੇ ਹੋਏ ਸੀ।
ਜੀ।
ਅੱਜ ਤਾਂ ਦਿੱਲੀ ਵਾਲਿਆਂ ਨੇ ਆਪਣਾ ਵੱਖਰਾ ਅਕਾਲੀ ਦਲ ਬਣਾਇਆ ਹੋਇਆ, ਹਰਿਆਣੇ ਵਾਲਿਆਂ ਨੇ ਵੱਖਰਾ ਵੱਖਰਾ ਬਣਾਇਆ ਹੋਇਆ। ਪੰਜਾਬ, ਹਰਿਆਣੇ ਔਰ ਦਿੱਲੀ ਤੋਂ ਬਿਨਾਂ ਪੂਰੇ ਭਾਰਤ ਵਿੱਚ ਅਕਾਲੀ ਦਲ ਦੀ ਕਿਤੇ ਮਤਲਬ ਸ਼ਾਖਾ ਸ਼ਾਖਾ ਨਹੀਂ ਹੈ ਤੇ ਇਕੱਲਾ ਪੰਜਾਬ ਤੱਕ ਅਕਾਲੀ ਦਲ ਰਹਿ ਗਿਆ।
ਹੂੰ
ਤੇ ਮੈਂ ਕਿਹਾ ਸੀ ਵੀ ਜੇ ਤੁਸੀਂ ਬਣਾਉਣਾ ਹੀ ਆ, ਨਾ ਹੀ ਰੱਖਣਾ, ਤਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਰੱਖੋ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਥੱਲੇ ਜਥੇਬੰਦੀਆਂ ਬਣਨਗੀਆਂ, ਉਹਦੇ ਨਾਲ ਇੱਕ ਕੋਆਰਡੀਨੇਟਰ ਕਮੇਟੀ ਬਣਾ ਲਓ। ਉਹ ਕੋਆਰਡੀਨੇਸ਼ਨ ਕਮੇਟੀ ਜਿਹੜੀ ਹੈ, ਉਹ ਧਾਰਮਿਕ ਤੇ ਪੰਥਕ ਮੁੱਦਿਆਂ ਦੇ ਉੱਤੇ ਤਾਂ ਤੁਸੀਂ ਆਪਣੀ ਆਪਣੀ ਵਿਚਾਰ ਵਟਾਂਦਰਾ ਕਰ ਲਓ, ਲੇਕਿਨ ਜਿਹੜਾ ਰਾਸ਼ੀ ਮਸਲਾ ਹੈ ਉਹ ਉਹਨਾਂ ਤੇ ਛੱਡ ਦਿਓ ਵੀ ਹਰਿਆਣੇ ਵਾਲੇ ਸਿੱਖ ਕੀ ਸੋਚਦੇ ਨੇ, ਉਹ ਬੀਜੇਪੀ ਨਾਲ ਜਾਣਾ ਚਾਹੁੰਦੇ ਨੇ, ਕਾਂਗਰਸ ਨਾਲ ਜਾਣਾ ਚਾਹੁੰਦੇ ਨੇ, ਕਿਹਦੇ ਨਾਲ ਜਾਣਾ ਚਾਹੁੰਦੇ ਨੇ, ਉਹਨਾਂ ਤੇ ਛੱਡ ਦਿਓ।
ਹੂੰ
ਹੁਣ ਦਿੱਲੀ ਵਾਲੇ ਮਤਲਬ ਆਪਣਾ ਬੀਜੇਪੀ ਨਾਲ ਚਲੇ ਗਏ, ਹਰਿਆਣੇ ਵਾਲੇ ਵੀ ਬੀਜੇਪੀ ਨਾਲ ਚਲੇ ਗਏ ਤੇ ਪੰਜਾਬ ਦੀ ਇਹ ਪ੍ਰੋਬਲਮ ਹੈ ਇਸ ਟਾਈਮ ਵੀ ਪੰਜਾਬ ਦਾ ਮਸਲਾ ਕੋਈ ਹੱਲ ਨਹੀਂ ਹੋ ਰਿਹਾ ਤੇ ਪੰਜਾਬ ਦਾ ਸਿੱਖ ਜਿਹੜਾ, ਪੰਜਾਬ ਦਾ ਕਿਸਾਨ ਜਿਹੜਾ, ਉਹ ਬੀਜੇਪੀ ਨੂੰ ਨਫ਼ਰਤ ਕਰਦਾ, ਗੁੱਸਾ ਉਹਦੇ ਹਿਰਦੇ ਦੇ ਅੰਦਰ ਬਹੁਤ ਸਾਰੇ ਮਸਲਿਆਂ ਨੂੰ ਲੈ ਕੇ। ਤੇ ਇੱਥੋਂ ਤੱਕ ਦੀ ਗੱਲ ਆ ਵੀ ਥੋੜ੍ਹੇ ਦਿਨ ਹੋ ਗਏ ਸਾਡੀ ਇੱਕ ਕੌਮੀ ਇਨਸਾਫ ਮੋਰਚੇ ਦੀ ਇੱਕ ਮੀਟਿੰਗ ਸੀ, ਜਿਹੜੇ ਬੰਦੀ ਸਿੰਘਾਂ ਦੀ ਜਦੋਜਹਿਦ ਕਰਦੇ ਨੇ, ਉਹਦੇ ਵਿੱਚ ਕਿਸਾਨਾਂ ਨੇ ਬਹੁ ਗਿਣਤੀ 'ਚ ਸ਼ਮੂਲੀਅਤ ਕੀਤੀ। ਉਹਨਾਂ ਨੇ ਇਤਰਾਜ਼ ਪ੍ਰਗਟ ਕੀਤਾ ਵੀ ਜਿਹੜੀ ਧਿਰ ਬੀਜੇਪੀ ਨਾਲ ਜਾਊਗੀ ਅਕਾਲੀ ਦਲ ਦੇ ਅਕਾਲੀ ਦਲ ਦੀ, ਅਸੀਂ ਉਹਦਾ ਵਿਰੋਧ ਕਰਾਂਗੇ।
ਜੀ।
ਤੇ ਇੱਥੇ ਆ ਕੇ ਬੜੀ ਵੱਡੀ ਪ੍ਰੋਬਲਮ ਹੈ। ਮੈਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਧੜੇ ਦੇ ਸਾਥੀਆਂ ਨੂੰ ਕਿਹਾ ਸੀ ਵੀ ਤੁਸੀਂ ਇਹਦਾ ਨਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਰੱਖ ਲਓ। ਉਹਨਾਂ ਨੇ ਪਤਾ ਨਹੀਂ ਕਿਉਂ ਪੁਨਰ ਸਰਜੀਤੀ ਅਕਾਲੀ ਦਲ ਰੱਖ ਲਿਆ। ਦੂਜੀ ਗੱਲ, ਮੇਰੀ ਇਸ ਗੱਲ ਤੇ ਵੀ ਮੇਰਾ ਕਿਤੇ ਨਾ ਕਿਤੇ ਮੇਰਾ ਮਤਲਬ ਆਪਣੀ ਵੱਖਰੀ ਰਾਏ ਸੀ ਮੇਰੀ ਇਹ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਭੂਮਿਕਾ ਨਿਭਾਈ ਹੈ, ਮਤਲਬ ਜਿਹੜੀ ਅਕਾਲੀਆਂ ਨੂੰ ਇਕੱਠੇ ਕਰਨ ਦੀ। ਨਹੀਂ ਹੋਏ ਗੱਲ ਵੱਖਰੀ ਹੈ, ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੂੰ ਜੇ ਤੁਸੀਂ ਪ੍ਰਧਾਨ ਬਣਾਓਗੇ ਤਾਂ ਤੁਹਾਡੇ ਤੇ ਐਲੀਗੇਸ਼ਨ ਲੱਗੇਗਾ ਤੇ ਉਹੀ ਬੰਦਾ ਪ੍ਰਧਾਨ ਬਣ ਕੇ ਰਹਿ ਗਿਆ, ਬਣ ਕੇ ਬਹਿ ਗਿਆ।
ਹੂੰ
ਉਹੀ ਗੱਲ ਹੋਈ ਤੇ ਦੂਜੀ ਧਿਰ ਨੇ ਇਸ ਗੱਲ ਦਾ ਸਖਤ ਇਤਰਾਜ਼ ਕੀਤਾ। ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਵੀ, ਬਾਦਲ ਸਾਹਿਬ ਨੇ ਵੀ ਦੋ ਤਰੀਕ ਦੇ ਹੁਕਮਨਾਮੇ ਨੂੰ ਹੂਬਹੂ ਮੰਨਣ ਤੋਂ ਇਨਕਾਰ ਕਰ ਦਿੱਤਾ, ਨਹੀਂ ਮੰਨਿਆ ਉਹਨਾਂ ਦੀ ਧਿਰ ਨੇ, ਇਹ ਕਹਿ ਕੇ ਪਿੱਛਾ ਛੁਡਾ ਲਿਆ ਕਿ ਜੀ ਸਾਨੂੰ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਇਹ ਪ੍ਰੋਬਲਮ ਆਉਂਦੀ ਹੈ ਕਿ ਪਾਰਟੀ ਰਜਿਸਟ੍ਰੇਸ਼ਨ ਦੀ। ਚਲੋ ਉਹਨਾਂ ਦੀ ਆਪਣਾ ਪੱਖ ਆ, ਉਹਨਾਂ ਨੇ ਆਪਣਾ ਪੱਖ ਰੱਖਿਆ, ਲੇਕਿਨ ਗਿ. ਹਰਪ੍ਰੀਤ ਸਿੰਘ ਉਹਨਾਂ ਤੇ ਜਿਸ ਕਿਸਮ ਦੇ ਐਲੀਗੇਸ਼ਨ ਉਹਨਾਂ ਨੇ ਲਾ ਦਿੱਤੇ, ਉਹਦਾ ਨਤੀਜਾ ਇਹ ਨਿਕਲਿਆ ਕਿ ਉਹ ਦੋ ਤਰੀਕ ਨੂੰ ਅਨਾਉਂਸਮੈਂਟ ਰਹਿ ਗਈ ਅਕਾਲੀ ਦਲ ਦੀ ਕਿ ਆਹ ਮਤਲਬ ਜੋ ਹੁਕਮਨਾਮੇ ਹੋਏ, ਡੈਲੀਗੇਟ ਬਣਾ ਦਿੱਤੇ ਗਏ, ਚੋਣ ਕਰ ਲਈ, ਚੋਣ ਦੇ ਵਿੱਚ ਪ੍ਰਧਾਨ ਗਿ. ਹਰਪ੍ਰੀਤ ਸਿੰਘ ਬਣ ਗਏ। ਅੱਗੇ ਕੋਈ ਢਾਂਚਾ ਨਹੀਂ ਬਣ ਸਕਿਆ, ਕੋਈ ਇਹ ਪ੍ਰੋਗਰਾਮ ਨਹੀਂ ਦੇ ਸਕੇ, ਕੋਈ ਆਪਣਾ ਨਿਸ਼ਾਨਾ ਨਹੀਂ ਤੈਅ ਕਰ ਸਕੇ ਕਿ ਆਹ ਸਾਡਾ ਨਿਸ਼ਾਨਾ। ਇਕੱਲੇ ਸੁਖਬੀਰ ਸਿੰਘ ਬਾਦਲ ਨੂੰ ਗਾਲਾਂ ਕੱਢ ਕੇ ਤੁਸੀਂ ਸਰਵਾਈਵ ਨਹੀਂ ਕਰ ਸਕਦੇ। ਤੁਹਾਨੂੰ ਸੁਖਬੀਰ ਸਿੰਘ ਬਾਦਲ ਕੀ ਕਰਦਾ ਉਹਦੀ ਆਪਣੀ ਪਾਰਟੀ ਆ, ਉਹ ਜੋ ਮਰਜ਼ੀ ਕਰੇ, ਲੇਕਿਨ ਤੁਸੀਂ ਤਾਂ ਕੌਮ ਪੰਜਾਬ ਨੂੰ ਕੋਈ ਏਜੰਡਾ ਦਿਓ, ਤੁਸੀਂ ਤਾਂ ਪੰਥ ਦੇ ਸਾਹਮਣੇ ਕੋਈ ਆਪਣਾ ਏਜੰਡਾ ਦਿਓ। ਤੁਹਾਡਾ ਕੀ ਨਿਸ਼ਾਨਾ, ਤੁਹਾਡਾ ਕੀ ਏਜੰਡਾ ਤੇ ਉਸ ਏਜੰਡੇ ਤੇ ਪਹੁੰਚਣ ਲਈ, ਉਹਦੀ ਪ੍ਰਾਪਤੀ ਲਈ ਤੁਸੀਂ ਕੀ ਕਰਨਾ ਚਾਹੁੰਦੇ ਹੋ? ਇਸ ਕਿਸਮ ਦੀ ਤਾਂ ਕੋਈ ਸਰਗਰਮੀ ਹੈ ਹੀ ਨਹੀਂ, ਕੋਈ ਏਜੰਡਾ ਸਾਡੇ ਸਾਹਮਣੇ ਨਹੀਂ। ਇਹ ਬਦਕਿਸਮਤੀ ਹੈ, ਮਤਲਬ ਮੈਂ ਸਮਝਦਾ ਕਿ ਜਦੋਂ ਵੀ ਕਿਤੇ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੋਈ ਸਿਧਾਂਤਕ ਗਲਤੀਆਂ ਕੀਤੀਆਂ ਜਾਂ ਪੰਥਕ ਇਸ਼ੂਆਂ ਦੇ ਉੱਤੇ ਇਹਨਾਂ ਨੇ ਕਿਤੇ ਆਪਣੇ ਆਪ ਨੂੰ ਮਤਲਬ ਪੰਥ ਨੂੰ ਪਿੱਠ ਦਿਖਾਈ, ਤੇ ਉਹਦੇ ਮੁਕਾਬਲੇ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਦੇ ਉਹਨਾਂ ਦਾ ਡਟ ਕੇ ਵਿਰੋਧ ਤਾਂ ਕੀਤਾ, ਰੌਲਾ ਤਾਂ ਪਾਇਆ, ਉਹਨਾਂ ਦੇ ਖਿਲਾਫ ਬਿਆਨਬਾਜ਼ੀ ਤਾਂ ਬਹੁਤ ਕੀਤੀ, ਲੇਕਿਨ ਸਾਰੀਆਂ ਧਿਰਾਂ ਨਾ ਤਾਂ ਕਿਸੇ ਨੂੰ ਸਾਂਝੇ ਰੂਪ ਵਿੱਚ ਇੱਕ ਲੀਡਰ ਮੰਨਦੀਆਂ ਨੇ, ਨਾ ਸਾਂਝੇ ਰੂਪ ਦੇ ਵਿੱਚ ਇੱਕ ਜਥੇਬੰਦੀਆਂ ਬਣਾਉਣ ਦਾ ਯਤਨ ਕਰਦੀਆਂ ਨੇ। ਹੁਣ ਮੇਰਾ ਖਿਆਲ ਹੈ ਵੀ ਪੰਜਾਹ ਜਥੇਬੰਦੀਆਂ ਹੋਣੀਆਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਨੂੰ ਗਾਲਾਂ ਕੱਢਣ ਤੇ ਲੱਗੀਆਂ ਹੋਈਆਂ ਨੇ, ਲੇਕਿਨ ਪੰਜਾਹ ਇੱਕ ਪਲੇਟਫਾਰਮ ਤੇ ਇਕੱਠੀਆਂ ਨਹੀਂ ਹੁੰਦੀਆਂ, ਇੱਕ ਲੀਡਰ ਨਹੀਂ ਬਣਾਉਂਦੀਆਂ।
ਪਰ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਤਾਂ ਕਹਿ ਰਹੇ ਨੇ ਕਿ ਡਾਇਨਾਸੌਰ ਵੀ ਵਾਪਸ ਆਉਣਗੇ, ਅਕਾਲੀ ਦਲ ਵੀ ਵਾਪਸ ਆਊਗਾ। ਮਤਲਬ ਉਹ ਆਪਣੇ ਆਪ ਨੂੰ ਦੇਖ ਰਹੇ ਨੇ ਕਿ ਪਾਰਟੀ ਦੁਬਾਰਾ ਰਿਵਾਈਵ ਕਰ ਰਹੀ ਹੈ ਪੰਜਾਬ 'ਚ। ਤੁਹਾਨੂੰ ਲੱਗਦਾ?
ਜੀ ਮੈਂ ਕਹਿੰਦਾ ਜੀ ਚੰਗੀ ਗੱਲ ਹੈ ਜੇ Shiromani Akali Dal ਦੁਬਾਰੇ ਰਿਵਾਈਵ ਕਰਦਾ, ਪੰਜਾਬ ਦੀ ਸੱਤਾ ਦੇ ਉੱਤੇ ਕਾਬਜ਼ ਹੁੰਦਾ ਤੇ ਉਹ ਮਤਲਬ ਪੰਜਾਬ ਲਈ ਔਰ ਪੰਥ ਲਈ ਕੁਝ ਕਰਨਾ ਚਾਹੁੰਦਾ, ਚੰਗੀ ਗੱਲ ਹੈ, ਮਾੜੀ ਗੱਲ ਨਹੀਂ ਹੈ। ਪਰ ਉਹਨਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣ ਦਾ ਯਤਨ ਕਰਨਾ ਚਾਹੀਦਾ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ ਚੋਣਾਂ ਹੋਈਆਂ, ਦਸ ਜ਼ਿਲ੍ਹਿਆਂ ਵਿੱਚ ਉਹਨਾਂ ਦਾ ਇੱਕ ਬੰਦਾ ਨਹੀਂ ਜਿੱਤਿਆ, ਅੱਠ ਜ਼ਿਲ੍ਹਿਆਂ ਵਿੱਚ ਵੀ ਦੋ ਸੀਟਾਂ ਆਈਆਂ ਨੇ, ਕੇਵਲ ਮੁਕਤਸਰ ਤੇ ਬਠਿੰਡੇ ਦੇ ਵਿੱਚ ਉਹਨਾਂ ਨੂੰ ਬਹੁਮਤ ਮਿਲਿਆ, ਮਾਨਸਾ ਵਿੱਚ ਵੀ ਕੁਝ ਸੀਟਾਂ ਮਿਲੀਆਂ ਨੇ। ਇਹ ਤਿੰਨ ਜ਼ਿਲ੍ਹਿਆਂ ਨਾਲ ਤਾਂ ਪੰਜਾਬ ਦੀ ਧਰਤੀ ਤੇ ਸਰਕਾਰ ਨਹੀਂ ਬਣ ਸਕਦੀ। ਤੇ ਮੈਂ ਸਮਝਦਾ ਵੀ ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੇ ਮਾਮਲੇ 'ਚ ਵੀ ਬੜੀ ਮਿਹਨਤ ਕੀਤੀ, ਆ ਆਪਣਾ ਤਰਨ ਤਾਰਨ ਦੀ ਚੋਣ 'ਚ ਵੀ ਉਹਨੇ ਬਹੁਤ ਮਿਹਨਤ ਕੀਤੀ, ਫਿਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਵੀ ਉਹ ਡਟ ਕੇ ਲੜਿਆ, 'ਚ ਕੋਈ ਦੋ ਰਾਵਾਂ ਨਹੀਂ। ਪਰ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਜ਼ਰੂਰ ਕਰਨਾ ਚਾਹੀਦਾ ਕਿ ਪੰਥ ਤੇ ਪੰਜਾਬ ਦਾ ਗੁੱਸਾ ਹਲੇ ਠੰਡਾ ਨਹੀਂ ਹੋਇਆ, ਹਲੇ ਵੀ ਲੋਕਾਂ ਦੇ ਅੰਦਰ ਬਰਗਾੜੀ ਕਾਂਡ ਵਸਦਾ, ਬਹਿਬਲਪੁਰ ਕਾਂਡ ਵਸਦਾ।
ਪਰ ਉਹ ਉੱਥੋਂ ਉਹਨਾਂ ਪਿੰਡਾਂ 'ਚ ਜਿੱਤ ਕੇ ਆਏ ਆ ਇਸ ਵਾਰੀ ਅਕਾਲੀ ਦਲ।
ਮੈਂ ਕਹਿੰਦਾ ਜੀ ਜਿੱਤਣਾ ਹੋਰ ਗੱਲ ਹੈ, ਦੋ ਪਿੰਡਾਂ 'ਚੋਂ ਤੁਸੀਂ ਜਿੱਤ ਗਏ, ਲੇਕਿਨ ਘਟਨਾ ਇਕੱਲੀ ਉਸ ਪਿੰਡ ਦੀ ਥੋੜ੍ਹਾ ਹੈ। ਘਟਨਾ ਦਾ ਮਤਲਬ ਸੰਬੰਧ ਇਕੱਲਾ ਬਰਗਾੜੀ ਨਾਲ ਨਹੀਂ ਹੈ, ਬਹਿਬਲ ਕਲਾਂ ਕਾਂਡ ਨਾਲ ਪਿੰਡ ਨਾਲ ਨਹੀਂ ਹੈ, ਘਟਨਾ ਦਾ ਸੰਬੰਧ ਤਾਂ ਪੂਰੇ ਖਾਲਸਾ ਪੰਥ ਨਾਲ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਗੁਰੂ ਦੀ ਹੋਈ ਆ, ਗੁਰੂ ਕੇਵਲ ਦੋ ਪਿੰਡਾਂ ਦਾ ਨਹੀਂ ਪੂਰੇ ਪੰਥ ਦਾ ਹੈ।
ਇਹ ਗੁੱਸਾ ਹਲੇ ਵੀ ਸਿੱਖਾਂ ਦੇ ਅੰਦਰ ਹੈ। ਉਸ ਗੁੱਸੇ ਨੂੰ ਠੰਡਾ ਕਰਨ ਲਈ ਇੱਕ ਮੌਕਾ ਸਰਦਾਰ ਸੁਖਬੀਰ ਸਿੰਘ ਨੂੰ, ਬਾਦਲ ਸਾਹਿਬ ਨੂੰ ਮਿਲ ਗਿਆ ਸੀ ਦੋ ਦਸੰਬਰ ਦੇ ਹੁਕਮਨਾਮੇ ਦਾ। ਉਹਨਾਂ ਨੇ ਸਜ਼ਾ ਵੀ ਬਹੁਤ ਨਿਮਰਤਾ ਨਾਲ, ਮਤਲਬ ਆਪਣੇ ਗੁਨਾਹ ਵੀ ਨਿਮਰਤਾ ਨਾਲ ਤਸਲੀਮ ਕੀਤੇ, ਸਜ਼ਾ ਵੀ ਨਿਮਰਤਾ ਨਾਲ ਭੁਗਤ ਲਈ, ਸਾਰਾ ਕੁਝ ਕਰ ਲਿਆ। ਲੇਕਿਨ ਮੁੜ ਕੇ ਮੁੜ ਕੇ ਜਾ ਕੇ ਫਿਰ ਕਹਿ ਦਿੱਤਾ ਵੀ ਮੈਂ ਤਾਂ ਮਤਲਬ ਮੁਕਤਸਰ ਜਾ ਕੇ ਵੀ ਮੈਂ ਤਾਂ ਮੰਨ ਲਿਆ ਗਲਤੀ ਤਾਂ ਮੈਂ ਕੋਈ ਕੀਤੀ ਨਹੀਂ।
ਪੰਜੋਲੀ ਸਾਹਿਬ, ਸੁਖਬੀਰ ਸਿੰਘ ਬਾਦਲ ਜਾਂ ਗਿਆਨੀ ਹਰਪ੍ਰੀਤ ਸਿੰਘ, ਬਿਹਤਰ ਪ੍ਰਧਾਨ ਕੌਣ?
ਦੇਖੋ, ਮੈਨੂੰ ਤਾਂ ਐਂ ਲੱਗਦਾ ਵੀ ਸਿੱਖ ਹਾਲੇ ਦੋਹਾਂ ਨੂੰ ਮੰਨਣ ਲਈ ਤਿਆਰ ਨਹੀਂ। ਸੁਖਬੀਰ ਸਿੰਘ ਬਾਦਲ ਨੇ ਜੇ ਪੰਜਾਬ ਦੀ ਧਰਤੀ ਦੇ ਉੱਤੇ ਰਾਜ ਕਰਨਾ, ਜਿਹਦੀ ਇੱਛਾ ਹੈ ਕਿ ਮੈਂ ਮੁੱਖ ਮੰਤਰੀ ਬਣਨਾ, ਤਾਂ ਉਹਨੂੰ ਮੁੱਖ ਮੰਤਰੀ ਤੇ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਦੋਹਾਂ ਵਿੱਚੋਂ ਇੱਕ ਅਹੁਦਾ ਚੁਣਨਾ ਪਏਗਾ, ਪੂਰੇ ਪੰਥ ਨੂੰ ਇਕੱਠਾ ਕਰਨਾ ਪਏਗਾ। ਦੇਖੋ, ਚਾਰ ਪਦਵੀਆਂ ਨੇ ਸਿੱਖਾਂ ਕੋਲ। ਕਿਸੇ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਜਾ ਸਕਦਾ, ਕਿਸੇ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰੈਜ਼ੀਡੈਂਟ ਲਾਇਆ ਜਾ ਸਕਦਾ, ਕਿਸੇ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾ ਸਕਦਾ, ਕਿਸੇ ਨੂੰ ਮੁੱਖ ਮੰਤਰੀ ਪੰਜਾਬ ਬਣਾਇਆ ਜਾ ਸਕਦਾ, ਕਿਸੇ ਨੂੰ ਮਤਲਬ ਆਪਣਾ ਦਿੱਲੀ ਪਾਰਲੀਮੈਂਟ ਦਾ ਲੀਡਰ ਬਣਾਇਆ ਜਾ ਸਕਦਾ, ਕਿਸੇ ਨੂੰ ਮਤਲਬ ਆਪਣਾ ਪਾਰਲੀਮੈਂਟਰੀ ਬੋਰਡ ਦਾ ਚੇਅਰਮੈਨ ਬਣਾਇਆ ਜਾ ਸਕਦਾ। ਏਜੰਡਾ ਕੌਮ ਦੇ ਸਾਹਮਣੇ, ਪੰਥ ਦੇ ਸਾਹਮਣੇ ਰੱਖਣਾ ਪਏਗਾ, ਅਹੁਦੇ ਵੰਡਣੇ ਪੈਣਗੇ ਤੇ ਤਾਂ ਜਾ ਕੇ ਕਿਤੇ ਤੁਸੀਂ ਸਰਵਾਈਵ ਕਰ ਸਕੋਗੇ। ਕੱਲਾ ਸੁਖਬੀਰ ਸਿੰਘ ਬਾਦਲ ਨਹੀਂ ਮਤਲਬ ਸਰਵਾਈਵ ਕਰ ਸਕਦਾ, ਗਿਆਨੀ ਹਰਪ੍ਰੀਤ ਸਿੰਘ ਕੱਲਾ ਕੁਛ ਨਹੀਂ ਕਰ ਸਕਦਾ।
ਇੱਕ ਮਨਪ੍ਰੀਤ ਸਿੰਘ ਇਆਲੀ ਨੇ ਇੱਕ ਮਹੀਨੇ ਦਾ ਸਮਾਂ ਦਿੱਤਾ, ਉਸ ਅਲਟੀਮੇਟਮ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮਨਪ੍ਰੀਤ ਸਿੰਘ ਇਆਲੀ ਦਾ ਸਤਿਕਾਰ ਲੋਕਾਂ ਨੇ ਦੇਖ ਲਿਆ ਕਿ ਉਹਦੇ ਉਹਦੇ ਪ੍ਰਤੀ ਲੋਕਾਂ 'ਚ ਸਤਿਕਾਰ ਹੈਗਾ। ਉਹ ਵਿਅਕਤੀਗਤ ਰੂਪ ਦੇ ਵਿੱਚ ਉਹ ਇਕੱਲਾ ਲੜਿਆ ਤੇ ਉਹਨੇ ਆਪਣੇ ਹਲਕੇ ਵਿੱਚ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੈਂਬਰ ਨੇ ਉਹ ਜਿਤਾਏ, ਬਲਾਕ ਸੰਮਤੀ ਦੇ ਜਿਤਾ ਲਏ, ਫਿਰ ਅਸੈਂਬਲੀ ਵੀ ਉਹ ਆਜ਼ਾਦ ਮਤਲਬ ਲੜ ਕੇ ਜਿੱਤਿਆ। ਉਹਨੇ ਕਿਸੇ ਦੀ ਫੋਟੋ ਨਹੀਂ ਲਾਈ, ਅਕਾਲੀ ਦਲ ਦਾ ਨਾਂ ਨਹੀਂ ਵਰਤਿਆ, ਉਹਨੇ ਆਪਣਾ ਨਾਮ ਵਰਤਿਆ, ਆਪ ਨਾਮ ਵਰਤ ਕੇ ਜਿੱਤ ਗਿਆ। ਨਿਰਸੰਦੇਹ ਉਹ ਬੰਦਾ ਸਿਧਾਂਤਕ ਤੌਰ ਤੇ ਮਤਲਬ ਬਿਲਕੁਲ ਠੀਕ ਹੈ ਤੇ ਮੇਰੀ ਮਤਲਬ ਉਹਦੀ ਜਿਹੜੀ ਭਾਵਨਾ ਹੈ ਉਹ ਪੰਥ ਦੀ ਏਕਤਾ ਚਾਹੁੰਦਾ ਹੈ ਵੀ ਪੰਜਾਬ 'ਚ ਅਕਾਲੀ ਦਲ ਦਾ ਰਾਜ ਬਣੇ, ਅਕਾਲੀ ਦਲ ਚੜ੍ਹਦੀਆਂ ਕਲਾਂ 'ਚ ਜਾਵੇ। ਪਰ ਇਹ ਇਕੱਲਿਆਂ ਨਾਲ ਨਹੀਂ ਹੋ ਸਕਦਾ, ਇੱਕ ਦਿਨ ਪੰਥ ਨੂੰ ਇਕੱਠਾ ਕਰਨਾ ਹੀ ਪੈਣਾ।
ਭਵਿੱਖ ਦੇ ਲੀਡਰ ਵਜੋਂ ਤੁਹਾਨੂੰ ਮਨਪ੍ਰੀਤ ਸਿੰਘ ਇਆਲੀ ਨਜ਼ਰ ਆਉਂਦੇ ਨੇ ਪੰਜਾਬ 'ਚ?
ਦੇਖੋ, ਮੈਂ ਤਾਂ ਮਤਲਬ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਪ੍ਰਧਾਨ ਬਣਾਇਆ ਸੀ ਉਦੋਂ ਵੀ ਇਹ ਰਾਏ ਪ੍ਰਗਟ ਕਰੀ ਸੀ ਅੰਦਰ ਵੀ ਗਿਆਨੀ ਹਰਪ੍ਰੀਤ ਸਿੰਘ ਉਹਨੂੰ ਆਪਣਾ ਇਹਨੂੰ ਮਨਪ੍ਰੀਤ ਸਿੰਘ ਇਆਲੀ ਨੂੰ ਪ੍ਰਧਾਨ ਬਣਾ ਲੈਣਾ ਚਾਹੀਦਾ।
ਮਨਪ੍ਰੀਤ ਸਿੰਘ ਇਆਲੀ
ਤੇ ਮੈਨੂੰ ਲੱਗਦਾ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਦੀ ਦੇ ਨਾਲ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾ ਕੇ ਵੀ ਮਤਲਬ ਮੈਂ ਸਮਝਦਾ ਵੀ ਉਹਨਾਂ ਨੂੰ ਵੀ ਉਹਦੀਆਂ ਸੇਵਾਵਾਂ ਵੀ ਲੈ ਕੇ ਦੇਖ ਲੈਣੀਆਂ ਚਾਹੀਦੀਆਂ ਨੇ, ਸ਼ਾਇਦ ਉਹਦੀ ਉਹਦੀ ਅਗਵਾਈ ਦੇ ਵਿੱਚ ਕੁਛ ਅੱਗੇ ਤੁਰਿਆ ਤੁਰ ਸਕੇ।
ਪੰਜੋਲੀ ਸਾਹਿਬ, ਇੱਕ ਗੱਲ ਜਿਹੜੀ ਤੁਸੀਂ ਸ਼ੁਰੂ 'ਚ ਕਹੀ ਹੈ ਕਿ ਜਿਹੜੀ ਧਿਰ ਵੀ ਮਤਲਬ ਅਕਾਲੀ ਦਲ ਦੀ ਬੀਜੇਪੀ ਨਾਲ ਜਾਊਗੀ ਉਹ ਘਾਟੇ 'ਚ ਰਹੂਗੀ, ਇਹਦੇ ਪਿੱਛੇ ਕਾਰਨ ਕੀ ਹੈ, ਤੁਸੀਂ ਕੀ ਮੰਨਦੇ ਹੋ?
ਦੇਖੋ,
ਕੀ ਹੁਣ ਦੁਬਾਰਾ ਨੌ ਮਾਸ ਦਾ ਰਿਸ਼ਤਾ ਨਹੀਂ ਜੁੜ ਸਕਦਾ?
ਮੈਨੂੰ ਲੱਗਦਾ ਕਿ ਹੁਣ ਬਹੁਤ ਗੱਲਾਂ ਜਿਹੜੀਆਂ ਨੇ ਪੰਥ ਦੇ ਸਾਹਮਣੇ ਆ ਗਈਆਂ ਜਿਹੜੀਆਂ ਪਹਿਲਾਂ ਬੜੀਆਂ ਪਿੱਛੇ ਸੀਗੀਆਂ। ਪੈਂਤੀ ਸਾਲ ਤੋਂ ਜਿਹੜੇ ਮੁੰਡੇ ਜੇਲ੍ਹਾਂ 'ਚ ਬੈਠੇ ਨੇ, ਪੰਜਾਬ ਚਾਹੁੰਦਾ ਉਹ ਰਿਹਾਅ ਹੋਣੇ ਚਾਹੀਦੇ ਨੇ।
ਪੰਜਾਬ ਚਾਹੁੰਦਾ ਕਿ ਕਿਸਾਨ ਦੇ ਮਸਲੇ ਹੱਲ ਹੋਣੇ ਚਾਹੀਦੇ ਨੇ। ਪੰਜਾਬ ਚਾਹੁੰਦਾ ਪੰਜਾਬ ਦਾ ਪਾਣੀ ਪੰਜਾਬ ਨੂੰ ਮਿਲਣਾ ਚਾਹੀਦਾ। ਪੰਜਾਬ ਚਾਹੁੰਦਾ ਚੰਡੀਗੜ੍ਹ ਪੰਜਾਬ ਦੀ ਮਾਲਕੀ ਹੈ, ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ। ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲਣੇ ਚਾਹੀਦੇ ਨੇ। ਲੇਕਿਨ ਦਿੱਲੀ ਜਿਹੜੀ ਆ ਉਹ ਬਾਂਦਰ ਵੰਡ ਕਰਨ ਦਾ ਯਤਨ ਕਰਦੀ ਹੈ। ਹੁਣ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਵੀ ਮਤਲਬ ਚੰਡੀਗੜ੍ਹ ਪੰਜਾਬ ਦਾ, ਦਿੱਲੀ ਵਾਲਿਆਂ ਨੇ ਕਿਹਾ ਵੀ, ਲੇਕਿਨ ਉਹਦੇ ਬਾਵਜੂਦ ਵੀ ਉਹਨਾਂ ਦੀ ਜਿਹੜੀ ਸ਼ਾਖਾ ਮਤਲਬ ਹਰਿਆਣੇ ਦੀ, ਉਹਨਾਂ ਨੇ ਕਹਿਤਾ ਵੀ ਚੰਡੀਗੜ੍ਹ ਤੇ ਸਾਡਾ ਵੀ ਹੱਕ ਹੈ। ਹਰਿਆਣਾ ਕਾਂਗਰਸ ਦੇ ਇੱਕ ਆਗੂ ਜਿਹੜੇ ਨੇ ਉਹਨਾਂ ਨੇ ਵੀ ਕਿਹਾ ਵੀ ਮਤਲਬ ਸਾਡਾ ਵੀ ਹੱਕ ਹੈ ਚੰਡੀਗੜ੍ਹ ਦੇ ਉੱਤੇ। ਤੁਸੀਂ ਜਦੋਂ ਮਤਲਬ ਪੰਜਾਬ ਬਣਿਆ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਦੀ ਸਟੇਟਮੈਂਟ ਸੀ। ਪਹਿਲੀ ਗੱਲ ਤਾਂ ਇਹ ਲੋਕਾਂ ਨੂੰ ਇਹ ਭਰਮ ਹੈ ਕਿ ਅਕਾਲੀਆਂ ਨੇ ਪੰਜਾਬੀ ਸੂਬਾ ਛੋਟਾ ਬਣਾਇਆ। ਅਕਾਲੀਆਂ ਨੇ ਤਾਂ ਕਦੇ ਪੰਜਾਬੀ ਸੂਬੇ ਦੀ ਡਿਮਾਂਡ ਹੀ ਨਹੀਂ ਸੀ ਕੀਤੀ। ਪੰਡਿਤ ਜਵਾਹਰ ਲਾਲ ਨਹਿਰੂ ਨੇ ਬਿਆਨ ਦਿੱਤਾ ਸੀ ਕਲਕੱਤੇ ਦੇ ਵਿੱਚ ਕਿ ਦੇਸ਼ ਦੀ ਤਰੱਕੀ ਲਈ ਛੋਟੇ ਸੂਬੇ ਬਣਾਉਣ ਦੀ ਜ਼ਰੂਰਤ ਹੈ। ਫਿਰ ਉਹਨਾਂ ਨੇ ਪਾਰਲੀਮੈਂਟ ਦੇ ਅੰਦਰ ਇੱਕ ਮਤਾ ਪੇਸ਼ ਕੀਤਾ ਵੀ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਜਾਣਗੇ। ਤੇ ਜਦੋਂ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਉਣ ਦੀ ਗੱਲ ਆਈ, ਚੌਦਾਂ ਭਾਸ਼ਾਵਾਂ ਹਿੰਦੁਸਤਾਨ 'ਚ ਮੰਨੀਆਂ ਗਈਆਂ, ਪੰਜਾਬੀ ਬੋਲੀ ਕਿਤੇ ਨਹੀਂ ਸੀ। ਫਿਰ ਅਕਾਲੀਆਂ ਨੇ ਇੱਕ ਮੈਮੋਰੰਡਮ ਦਿੱਤਾ ਹੈ ਵੀ ਜੇ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਉਣੇ ਨੇ ਫਿਰ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਕਿਉਂ ਛੱਡਦੇ ਹੋ?
ਜੀ।
ਫਿਰ ਪੰਜਾਬੀ ਬੋਲੀ ਵਾਲੀ ਗੱਲ ਸ਼ੁਰੂ ਹੋਈ। ਪੂਰੇ ਹਿੰਦੁਸਤਾਨ ਦੇ ਅੰਦਰ ਕ੍ਰਾਈਟੇਰੀਆ ਤੈਅ ਕੀਤਾ ਗਿਆ ਕਿ ਜੇ ਮਤਲਬ ਤਾਮਿਲਨਾਡੂ ਦੇ ਵਿੱਚ ਕੋਈ ਸੂਬਾ ਵੱਖਰਾ ਬਣਾਉਣਾ ਤਾਮਿਲਨਾਡੂ ਦੇ ਵਿੱਚੋਂ, ਤਾਂ ਨਵਾਂ ਸੂਬਾ ਜਿਹੜਾ ਬਣੇਗਾ ਉਹਦੀ ਨਵੀਂ ਰਾਜਧਾਨੀ ਹੋਏਗੀ, ਪੁਰਾਣੇ ਦੀ ਪੁਰਾਣੀ ਰਾਜਧਾਨੀ ਹੋਏਗੀ। ਦੂਜਾ ਤੈਅ ਕੀਤਾ ਗਿਆ ਸੀ ਕਿ ਪੂਰੇ ਭਾਰਤ ਵਿੱਚ ਪਿੰਡ ਨੂੰ ਇਕਾਈ ਮੰਨਿਆ ਜਾਏਗਾ ਕਿ ਪੰਜੋਲੀ ਪਿੰਡ ਪੰਜਾਬੀ ਬੋਲਦਾ, ਪੰਜੋਲਾ ਪਿੰਡ ਹਿੰਦੀ ਬੋਲਦਾ, ਉਹ ਹਰਿਆਣੇ 'ਚ ਰਹੇਗਾ ਤੇ ਪੰਜੋਲੀ ਪਿੰਡ ਪੰਜਾਬ 'ਚ ਰਹੇਗਾ। ਲੇਕਿਨ ਪੰਜਾਬ ਦੇ ਉੱਤੇ ਆ ਕੇ ਇਹ ਮੈਂ ਤੈਅ ਕਰ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਤਹਿਸੀਲ ਨੂੰ ਇਕਾਈ ਮੰਨਿਆ ਗਿਆ ਕਿ ਜੇ ਅਮਲੋਹ ਤਹਿਸੀਲ ਪੰਜਾਬੀ ਬੋਲਦੀ ਹੈ ਤੇ ਨਾਭਾ ਤਹਿਸੀਲ ਹਿੰਦੀ ਬੋਲਦੀ ਹੈ ਤਾਂ ਨਾਭਾ ਤਹਿਸੀਲ ਹਰਿਆਣੇ 'ਚ ਤੇ ਪੰਜਾਬ ਦੇ ਵਿੱਚ ਮਤਲਬ ਅਮਲੋਹ ਤਹਿਸੀਲ ਪੰਜਾਬ 'ਚ ਰਹੂ। ਇੱਥੇ ਆ ਕੇ ਧੋਖਾ ਹੋਇਆ। ਗੰਗਾ ਨਗਰ ਦੀ ਸਾਰੀ ਤਹਿਸੀਲ ਪੰਜਾਬੀ ਬੋਲਦੀ ਸੀ, ਉਹ ਪੰਜਾਬ 'ਚ ਰਹਿਣੀ ਚਾਹੀਦੀ ਸੀ। ਕਰਨਾਲ ਤੱਕ ਪੰਜਾਬੀ ਬੋਲਦਾ ਸੀ ਲੋਕ, ਪੰਜਾਬ 'ਚ ਰਹਿਣਾ ਚਾਹੀਦਾ ਸੀ। ਨਾਲਾਗੜ੍ਹ ਦਾ ਸਾਰਾ ਏਰੀਆ ਪੰਜਾਬੀ ਬੋਲਦਾ ਸੀ, ਪੰਜਾਬ 'ਚ ਰਹਿਣਾ ਚਾਹੀਦਾ ਸੀ। ਇਹ ਬਹੁਤ ਵੱਡਾ ਧੋਖਾ ਪੰਜਾਬ ਨਾਲ ਹੋਇਆ। ਹਾਲਾਂਕਿ ਜਿਹੜਾ ਮਤਲਬ ਸੂਬਾ ਅਸੀਂ ਮੰਗਦੇ ਸੀ, ਜੇ ਉਹ ਸਾਨੂੰ ਦੇ ਦਿੱਤਾ ਜਾਂਦਾ ਪੰਜਾਬ ਨੂੰ, ਤਾਂ ਨਾ ਤਾਂ ਇੱਥੇ ਪੰਜਾਬੀ ਇਲਾਕਿਆਂ ਦਾ ਮਸਲਾ ਖੜਾ ਹੋਣਾ ਸੀ, ਨਾ ਚੰਡੀਗੜ੍ਹ ਦਾ ਮਸਲਾ ਖੜਾ ਹੋਣਾ ਸੀ, ਨਾ ਪਾਣੀਆਂ ਦਾ ਮਸਲਾ ਖੜਾ ਹੋਣਾ ਸੀ, ਜਿਹੜਾ ਅੱਜ ਕਹੀ ਜਾਂਦੇ ਨੇ ਹਰਿਆਣਾ ਹੱਕਦਾਰ ਵੀ ਹੈ, ਦਿੱਲੀ ਰਾਜਸਥਾਨ ਵੀ ਹੱਕਦਾਰ ਆ। ਜਿੱਥੇ ਜਿੱਥੇ ਉਹ ਪਾਣੀ ਜਾਂਦਾ ਸੀ ਉੱਥੇ ਉੱਥੇ ਤਾਂ ਸਾਰਾ ਇਲਾਕਾ ਪੰਜਾਬ 'ਚ ਰਹਿ ਜਾਣਾ ਸੀ। ਇਸ ਕਰਕੇ ਪੰਜਾਬ ਨਾਲ ਬਹੁਤ ਧੱਕਾ, ਵਿਤਕਰਾ, ਵੱਡੀ ਬੇਇਨਸਾਫੀ ਹੈ। ਜਿਹੜਾ ਸੋਸ਼ਲ ਮੀਡੀਆ ਮਤਲਬ ਆ ਗਿਆ, ਜਿਸ ਮਤਲਬ ਅੱਜ ਕੱਲ੍ਹ ਫੇਸਬੁੱਕ ਬਹੁਤ ਆ ਗਈ, ਸੋਸ਼ਲ ਮੀਡੀਆ ਆ ਗਿਆ, ਤੇ ਇਹਦੇ ਰਾਹੀਂ ਲੋਕਾਂ ਨੂੰ ਬਹੁਤ ਜਾਗਰੂਤੀ ਜਾਗਰੂਕਤਾ ਹੋ ਗਈ।
ਉਹਦੇ ਕਰਕੇ ਲੋਕਾਂ ਦੇ ਮਨਾਂ ਵਿੱਚ ਇਹ ਹੈ ਕਿ ਬੀਜੇਪੀ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਹੈ, ਪੰਜਾਬ ਦੀ ਹੋਂਦ ਮਿਟਾਉਣਾ ਚਾਹੁੰਦੀ ਹੈ, ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਹੈ, ਸਿੱਖਾਂ ਦੀ ਅੱਡਰੀ ਨਿਆਰੀ ਤੇ ਆਜ਼ਾਦ ਹਸਤੀ ਖਤਮ ਕਰਨਾ ਚਾਹੁੰਦੀ ਹੈ। ਇਸ ਲਈ ਸਿੱਖ ਪੰਥ ਦੇ ਅੰਦਰ ਵੀ ਗੁੱਸਾ ਹੈ ਤੇ ਪੰਜਾਬੀਆਂ ਦੇ ਅੰਦਰ ਵੀ ਗੁੱਸਾ ਹੈ। ਹੁਣ ਤੁਸੀਂ ਦੇਖੋ ਦਿੱਲੀ ਦੀ ਕੀ ਦਿਲਚਸਪੀ ਹੈ ਜੀ, ਵੀ ਉਹ ਮਤਲਬ ਆਪਣਾ ਪਟਨਾ ਸਾਹਿਬ ਦੇ ਗੁਰਦੁਆਰੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਦਿੱਲੀ ਦੀ ਕੀ ਮਤਲਬ ਸਰਕਾਰ ਦਾ ਕੀ ਮਨਸਾ ਜੀ, ਉਹ ਹਜੂਰ ਸਾਹਿਬ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਦਿੱਲੀ ਕਮੇਟੀ ਜਿਹੜੀ ਆ ਉਹਦੇ ਉਹਦੀ ਤੇ ਆਪਣੀ ਮਰਜ਼ੀ ਚਲਾ ਰਹੀ ਆ। ਹਰਿਆਣਾ ਕਮੇਟੀ ਸਾਰੀ ਉਹਨਾਂ ਨੇ ਜਜ਼ਬ ਕਰ ਲਈ, ਹਰਿਆਣਾ ਕਮੇਟੀ ਤੋੜ ਦਿੱਤੀ। ਇਹ ਜਿਹੜੇ ਮਸਲੇ ਖੜੇ ਨੇ, ਇਹਨਾਂ ਮਸਲਿਆਂ ਨੂੰ ਮਤਲਬ ਕੇਂਦਰ ਦੀ ਬੀਜੇਪੀ ਸਰਕਾਰ ਹੱਲ ਨਹੀਂ ਕਰਨਾ ਚਾਹੁੰਦੀ, ਤੇ ਜਿਹੜੀ ਵੀ ਧਿਰ ਅਕਾਲੀਆਂ ਦੀ ਬੀਜੇਪੀ ਨਾਲ ਸਮਝੌਤਾ ਕਰੇਗੀ ਉਹਦੇ ਕੋਲੋਂ ਕਿਸਾਨ ਵੀ ਭੱਜੇਗਾ, ਉਹ ਧਿਰ ਕੋਲੋਂ ਸਿੱਖ ਵੀ ਭੱਜਣਗੇ।
ਹੂੰ
ਇਹ ਨੁਕਸਾਨ ਹੋਏਗਾ ਹੀ ਹੋਏਗਾ ਔਰ ਝੱਲਣਾ ਪਏਗਾ ਇਹਨਾਂ ਨੂੰ। ਇਸ ਕਰਕੇ ਇਹਨਾਂ ਨੂੰ ਪੰਜਾਬ ਦੀ ਸ਼ਕਤੀ ਇਕੱਠੀ ਕਰਨੀ ਚਾਹੀਦੀ ਹੈ, ਪੰਜਾਬੀ ਏਕਤਾ ਕਰਨੀ ਚਾਹੀਦੀ ਹੈ, ਪੰਥਕ ਏਕਤਾ ਕਰਨੀ ਚਾਹੀਦੀ ਹੈ। ਤੇ ਜੇ ਭਗਵੰਤ ਮਾਨ ਕੱਲਾ ਆਮ ਆਦਮੀ ਪਾਰਟੀ ਬਣਾ ਕੇ ਉਹ ਬਾਨਵੇਂ ਸੀਟਾਂ ਲਿਜਾ ਸਕਦੇ ਨੇ, ਜਿਨ੍ਹਾਂ ਦਾ ਕੋਈ ਆਧਾਰ ਨਹੀਂ ਸੀ, ਜਿਨ੍ਹਾਂ ਦੀ ਕੋਈ ਹਿਸਟਰੀ ਨਹੀਂ, ਜਿਨ੍ਹਾਂ ਦੀ ਕੋਈ ਸਟਰਗਲ ਨਹੀਂ। ਅਕਾਲੀਆਂ ਦੀ ਤਾਂ ਇੱਕ ਸੌ ਪੰਜ ਸਾਲ ਦੀ ਇੱਕ ਲੰਮੀ ਜਦੋਜਹਿਦ ਹੈ, ਇੱਕ ਬੜਾ ਵੱਡਾ ਇਤਿਹਾਸ ਅਕਾਲੀ ਦਲ ਦੇ ਪਿੱਛੇ ਖੜਾ, ਇੰਨੇ ਮੋਰਚੇ ਲਾਏ, ਇੰਨੀ ਸਟਰਗਲ ਕੀਤੀ, ਇੰਨੀ ਕੁਰਬਾਨੀ ਕੀਤੀ, ਦੇਸ਼ ਲਈ ਵੀ ਕੀਤੀ, ਦੇਸ਼ ਤੋਂ ਬਾਅਦ ਵੀ ਐਮਰਜੈਂਸੀ ਦੇ ਖਿਲਾਫ ਜੇ ਕੋਈ ਲੜਿਆ ਤਾਂ ਅਕਾਲੀ ਲੜੇ। ਤੇ ਐਡੀ ਵੱਡੀ ਵਿਰਾਸਤ ਦੇ ਮਾਲਕ ਜਿਹੜੇ ਨੇ ਉਹ ਬੀਜੇਪੀ ਦੇ ਸਹਾਰੇ ਆਪਣੀ ਬੇੜੀ ਪਾਰ ਕਰਨਾ ਚਾਹੁੰਦੇ ਨੇ, ਤੇ ਮੈਂ ਸਮਝਦਾ ਇਹ ਪੰਥ ਤੇ ਪੰਜਾਬ ਨੂੰ ਸ਼ਾਇਦ ਨਹੀਂ ਪ੍ਰਵਾਨ ਹੋਏ।
ਹੂੰ ਕੁਝ ਚੇਂਜਸ ਦੇਖ ਰਹੇ ਹੋ ਆਉਣ ਵਾਲੇ ਸਮੇਂ 'ਚ, ਚਾਹੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪਾਰਟੀ 'ਚ ਹੋਵੇ, ਚਾਹੇ ਗਿ. ਹਰਪ੍ਰੀਤ ਸਿੰਘ ਹੋਰਾਂ ਦੀ ਪਾਰਟੀ 'ਚ ਹੋਵੇ?
ਦੇਖੋ, ਮੈਨੂੰ ਹਲੇ ਤੱਕ ਤਾਂ ਕਿਤੇ ਨਜ਼ਰ ਨਹੀਂ ਆ ਰਹੀ ਨਾ। ਪੰਥ ਦਾ ਪੰਥ ਮਤਲਬ ਆਸ ਕਰਦਾ ਕਿ ਕਿਸੇ ਤਰੀਕੇ ਨਾਲ ਇਹ ਸਾਰੇ ਇਕੱਠੇ ਹੋ ਜਾਣ, ਕੋਈ ਚੰਗਾ ਆਗੂ ਅਕਾਲੀ ਦਲ ਦਾ ਪ੍ਰਧਾਨ ਬਣ ਜੇ, ਚੰਗਾ ਮੁੱਖ ਮੰਤਰੀ ਬਣ ਜੇ, ਜਿਹੜਾ ਪੰਥ ਔਰ ਪੰਜਾਬ ਨੂੰ ਸਮਰਪਿਤ ਹੋ ਕੇ ਕੰਮ ਕਰ ਸਕੇ। ਇਹੋ ਜਿਹਾ ਲੋਕਾਂ ਦੀ ਇੱਛਾ ਹੈ, ਲੋਕਾਂ ਦੀ ਭਾਵਨਾ ਹੈ। ਦੇਖੋ, ਅੱਜ ਪੰਜਾਬ ਦੀ ਸਰ ਜ਼ਮੀਨ ਦੇ ਉੱਤੇ ਸਾਰੀ ਹਾਲਤ ਇਹ ਬਣੇ ਹੋਏ ਨੇ ਕਿ ਪੁਲਿਸ ਤੰਤਰ ਇੱਥੇ ਪੰਜਾਬ 'ਚ ਹੈ, ਅੰਦਰ ਪੁਲਿਸ ਰਾਜ ਬਣ ਗਿਆ ਪੰਜਾਬ ਇੱਕ ਕਿਸਮ ਦਾ। ਰੋਜ਼ ਝੂਠੇ ਪੁਲਿਸ ਮੁਕਾਬਲੇ ਹੁੰਦੇ ਨੇ, ਹਰ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ। ਮਤਲਬ ਅੱਗੇ ਪੰਜਾਬ ਵਿੱਚ ਗਿੱਧੇ ਭੰਗੜੇ ਪੈਂਦੇ ਹੁੰਦੇ ਸੀ, ਹੁਣ ਬੈਨ ਪੈਂਦੇ ਨੇ ਰੋਜ਼ ਪੰਜਾਬ ਦੀ ਸਰਜ਼ਮੀਨ ਦੇ ਉੱਤੇ। ਜਿੰਨੀਆਂ ਵੀ ਭਗਵੰਤ ਮਾਨ ਦੇ ਖਿਲਾਫ ਰਾਜਸੀ ਪਾਰਟੀਆਂ ਬੋਲਦੀਆਂ ਨੇ, ਉਹ ਬੋਲਦੀਆਂ ਨੇ ਲੇਕਿਨ ਸਟਰਗਲ ਨਹੀਂ ਕਰਦੀਆਂ, ਜਦੋਜਹਿਦ ਨਹੀਂ ਕਰਦੀਆਂ, ਕਰਦੀਆਂ ਨੇ, ਡਰਦੀਆਂ, ਡਰਦੇ ਨੇ, ਕਰਪਟ ਨੇ ਸਾਰੇ ਦੇ ਸਾਰੇ ਲੀਡਰ ਜਿਹੜੇ ਨੇ।
ਡਰਦੀਆਂ ਨੇ।
ਜਦੋਂ ਇਹਨਾਂ ਨੇ ਪਿਛਲੇ ਸਮੇਂ ਵਿੱਚ ਜਿਹੜੀ ਕਰਪਸ਼ਨ ਕੀਤੀ ਹੈ, ਉਸ ਕਰਪਸ਼ਨ ਦੇ ਵਿੱਚ ਉਹ ਤੀਜੇ ਦਿਨ ਬੜਕ ਮਾਰ ਦਿੰਦਾ, ਮੈਂ ਫੜ ਕੇ ਅੰਦਰ ਕਰ ਦੂੰ, ਤੇ ਉਹਦੇ ਕਰਕੇ ਡਰਦੇ ਨੇ ਜੀ। ਇੱਕ ਇਮਾਨਦਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਕਿਉਂ ਨਹੀਂ ਸੀ ਡਰਦਾ? ਕਿਉਂਕਿ ਨੌ ਏਕੜ ਜ਼ਮੀਨ ਉਹਦੇ ਦਾਦੇ ਕੋਲ ਸੀ, ਉਹੀ ਨੌ ਏਕੜ ਉਹਦੇ ਪਿਓ ਕੋਲ ਸੀ, ਨੌ ਏਕੜ ਜ਼ਮੀਨ ਉਹਦੇ ਕੋਲ ਸੀ। ਪੂਰੀ ਇਮਾਨਦਾਰੀ ਉਸ ਬੰਦੇ ਨੇ ਆਪਣੀ ਜਦੋਜਹਿਦ ਕੀਤੀ, ਨਾ ਉਹ ਦਿੱਲੀ ਤੋਂ ਕਦੇ ਡਰਿਆ, ਨਾ ਕਦੇ ਪੰਜਾਬ ਦੀ ਸਰਕਾਰ ਤੋਂ ਡਰਿਆ। ਨਿਹੰਗ ਦਾ ਕੀ ਕਰੂ ਜੀ ਕੋਈ ਜਿਹੜਾ ਆਈ ਨਿਹੰਗ ਜੀ।
ਤੇ ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਕੋਈ ਵੀ ਤਰ੍ਹਾਂ ਹਾਲਤ ਇਹ ਹਾਲਾਤ ਨੇ ਕਿ ਕਿਸੇ ਕੋਲ ਏਜੰਡਾ ਹੀ ਕੋਈ ਨਹੀਂ, ਨਾ ਪੰਜਾਬ ਦਾ ਏਜੰਡਾ ਕੋਈ, ਨਾ ਪੰਥ ਦਾ ਏਜੰਡਾ ਕੋਈ, ਨਾ ਭਵਿੱਖ ਵੀ ਪੰਜਾਬ ਦਾ ਭਵਿੱਖ ਤੁਸੀਂ ਕਿਵੇਂ ਸਵਾਰ ਸਕਦੇ ਹੋ? ਪੰਜਾਬ ਨੂੰ ਬਚਾ ਹੀ ਨਹੀਂ ਕੋਈ ਸਕਦਾ। ਮੈਨੂੰ ਦੱਸੋ ਵੀ ਕਿਹੜਾ ਬੰਦਾ ਬਚਾ ਸਕੇਗਾ? ਜਿੱਦਣ ਭਗਵੰਤ ਮਾਨ ਪੰਜਾਬ ਦੀ ਸੱਤਾ ਤੋਂ ਅਗਲੀ ਚੋਣ ਹੋਏਗੀ ਸਤਾਈ 'ਚ, ਉਦੋਂ ਪੰਜ ਲੱਖ ਕਰੋੜ ਤੋਂ ਵੱਧ ਪੰਜਾਬ ਦੇ ਸਿਰ ਤੇ ਕਰਜ਼ਾ ਹੋ ਜਾਣਾ।
ਬਿਲਕੁਲ ਠੀਕ।
ਸੋਰਸ ਆਫ ਇਨਕਮ ਕੋਈ ਪੰਜਾਬ ਕੋਲ ਹੈ ਹੀ ਨਹੀਂ। ਕਿਸਾਨੀ ਤਬਾਹ ਹੋ ਗਈ, ਇੰਡਸਟਰੀ ਪੱਟ ਕੇ ਲੈ ਗਏ ਇੱਥੋਂ। ਜੋ ਕੁਝ ਵੀ ਮਾੜਾ ਮੋਟਾ ਤੁਹਾਡੇ ਕੋਲ ਹੈ ਸੀ ਉਹ ਤੁਸੀਂ ਮੁਫਤ ਖੋਰਾ ਕਰਤਾ ਸਾਰੇ ਦਾ ਸਾਰਾ। ਬੱਸਾਂ ਤੁਸੀਂ ਫ੍ਰੀ ਕਰਤੀਆਂ, ਬਿਜਲੀ ਤੁਸੀਂ ਮੁਫਤ ਕਰ ਦਿੱਤੀ, ਆਟਾ ਦਾਲ ਤੁਸੀਂ ਮੁਫਤ ਕਰ ਦਿੱਤੀ ਤੇ ਪੰਜਾਬ ਵਿਹਲੜ ਬਣਾ ਦਿੱਤਾ। ਤੇ ਇਹਨਾਂ ਹਾਲਾਤਾਂ ਵਿੱਚ ਤੁਸੀਂ ਪੰਜਾਬ ਨੂੰ ਕਿਵੇਂ ਬਚਾਓਗੇ? ਜਿਹੜਾ ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ ਹੈ ਉਹ ਪੰਜਾਬ ਨੂੰ ਏਜੰਡਾ ਤਾਂ ਦਵੇ ਨਾ ਕੋਈ ਵੀ ਮੈਂ ਇਸ ਤਰ੍ਹਾਂ ਬਚਾਊਂ।
ਬਿਲਕੁਲ ਠੀਕ।
ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦੀਆਂ ਇਕੱਲੇ ਅਕਾਲੀਆਂ ਦੀ ਗੱਲ ਨਹੀਂ, ਕੋਈ ਵੀ ਰਾਜਨੀਤਿਕ ਪਾਰਟੀ ਜਿਹੜੀ ਹੈ ਪੰਜਾਬ ਕੋਲ, ਨਾ ਪੰਜਾਬ ਕੋਲ ਕੋਈ ਇਸ ਟਾਈਮ ਆਗੂ ਹੈ, ਨਾ ਪੰਜਾਬ ਦੀ ਕੋਈ ਰਾਜਨੀਤਿਕ ਪਾਰਟੀ ਇਹੋ ਜਿਹੀ ਹੈ ਜਿਹਦੇ ਕੋਲ ਕੋਈ ਏਜੰਡਾ ਹੋਵੇ। ਬਦਕਿਸਮਤੀ ਇਹ ਕਿ ਪੰਥ ਕੋਲ ਨਾ ਧਾਰਮਿਕ ਖੇਤਰ 'ਚ ਕੋਈ ਆਗੂ ਹੈ, ਨਾ ਰਾਜਨੀਤਿਕ ਖੇਤਰ ਵਿੱਚ ਕੋਈ ਆਗੂ ਹੈ ਜਿਹਦੇ ਤੇ ਪੰਥ ਵਿਸ਼ਵਾਸ ਕਰ ਸਕੇ, ਭਰੋਸਾ ਕਰ ਸਕੇ, ਜਿਹੜਾ ਪੰਥ ਨੂੰ ਅੱਗੇ ਲੈ ਕੇ ਜਾਣ ਦਾ ਯਤਨ ਕਰ ਸਕੇ। ਇੱਕ ਬੰਦਾ ਨਹੀਂ ਲੱਭਦਾ ਪੰਜਾਬ ਕੋਲ।
ਜੀ, ਬਹੁਤ ਸ਼ੁਕਰੀਆ ਜੀ। ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਕਿ ਮੰਝਧਾਰ 'ਚ ਫਸਿਆ ਹੋਇਆ ਇਸ ਵੇਲੇ ਸਿੱਖ ਕੌਮ ਹੈ। ਸੋ ਉਮੀਦ ਰੱਖਣੀ ਚਾਹੀਦੀ ਹੈ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਬਿਹਤਰ ਹੋਵੇ। ਸੋ ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ।
ਧੰਨਵਾਦ ਜੀ, ਬਹੁਤ ਮਿਹਰਬਾਨੀ, thank you
ਜੀ। ਸਰਦਾਰ ਕਰਨੈਲ ਸਿੰਘ ਪੰਜੋਲੀ ਸਾਹਿਬ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਗੱਲਬਾਤ ਤੁਸੀਂ ਸਾਰੇ ਸੁਣ ਲਈ ਹੈ, ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ। ਫਿਲਹਾਲ ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।